ਹੈਲੋ ਜੀ, ਸਤਿ ਸ਼੍ਰੀ ਅਕਾਲ। ਪਟਿਆਲਾ ਫੈਸ਼ਨ ਬੁਟੀਕ ਤੁਹਾਡਾ ਬਹੁਤ ਬਹੁਤ ਸਵਾਗਤ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਮੈਂ ਦੀਪ ਸਿੱਧੂ ਅੱਜ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ ਜੀ। ਬਹੁਤ ਵਧੀਆ ਵੀਡੀਓ ਹੈ ਤੇ ਕਾਫੀ ਸਾਰੇ ਆਪਾਂ ਨੇ ਸੂਟ ਇੱਕੋ ਡਿਜ਼ਾਈਨ ਦੇ ਤਿਆਰ ਕੀਤੇ ਨੇ। ਜੇ ਤੁਸੀਂ ਇਦਾਂ ਦੇ ਇੱਕੋ ਡਿਜ਼ਾਈਨ ਦੇ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਵਧੀਆ ਕਾਫੀ ਡਿਸਕਾਊਂਟ ਮਿਲੇਗਾ, ਠੀਕ ਹੈ ਜੀ। ਤੇ ਅੱਜ ਵਾਲੇ ਜਿਹੜੇ ਆਪਾਂ ਸੂਟ ਤਿਆਰ ਕੀਤੇ ਨੇ, ਨੈਚੁਰਲ ਕਰੇਪ ਦੇ ਉੱਪਰ ਕੀਤੇ ਨੇ। ਬਾਕੀ ਜੇ ਤੁਸੀਂ ਕਿਸੇ ਹੋਰ ਸਟੱਫ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਹੋਰ ਕਿਸੇ ਸਟੱਫ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ, ਕਿਸੇ ਰੰਗ ਦੇ ਹੋਰ ਕਿਸੇ ਰੰਗ ਦੇ ਉੱਪਰ ਤੇ ਡਿਜ਼ਾਈਨ ਤੁਸੀਂ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਤੇ ਤੁਹਾਨੂੰ ਡਿਸਕਾਊਂਟ ਉਦੋਂ ਹੀ ਮਿਲੂਗਾ ਜਦੋਂ ਤੁਸੀਂ ਇੱਕੋ ਡਿਜ਼ਾਈਨ ਦੇ ਸੂਟ ਰੈਡੀ ਕਰਵਾਓਗੇ। ਤੇ ਬਾਕੀ ਤੁਸੀਂ ਜੇ ਕੋਈ ਹੋਰ ਡਿਜ਼ਾਈਨ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਉਹ ਤੁਸੀਂ ਫਿਰ WhatsApp ਦੇ ਉੱਪਰ ਫੋਟੋ ਸੈਂਡ ਕਰ ਦਿਓ ਤੇ ਉਹਦੇ ਤੇ ਤੁਹਾਨੂੰ ਆਪਾਂ ਸੇਮ ਟੂ ਸੇਮ ਸੂਟ ਜਿਹੜਾ ਰੈਡੀ ਕਰਕੇ ਦੇਵਾਂਗੇ। ਚਲੋ ਤੁਹਾਨੂੰ ਸਭ ਤੋਂ ਪਹਿਲਾਂ ਸੂਟ ਇਹ ਦਿਖਾਉਣਾ ਸ਼ੁਰੂ ਕਰਦੇ ਹਾਂ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Instagram ਦਾ ਪੇਜ ਹੈਗਾ ਜੀ Patiala Fashion Boutique 11, ਫੋਲੋ ਜ਼ਰੂਰ ਕਰਿਓ। ਤੇ ਇਹ ਤੁਹਾਨੂੰ ਮੈਂ ਸੂਟ ਦਿਖਾਉਣ ਲੱਗੀ ਹਾਂ। ਫਸਟ ਨੈਚੁਰਲ ਕਰੇਪ ਦਾ ਸੂਟ ਹੈ ਜੀ, ਫੁੱਲ ਹੈਂਡ ਵਰਕ ਆਪਾਂ ਨੇ ਇਹਨੂੰ ਰੈਡੀ ਕੀਤਾ ਹੋਇਆ, ਠੀਕ ਹੈ। KAUR-B style ਇਹ ਸੂਟ ਬਣੇ ਹੋਏ ਨੇ। ਬਹੁਤ ਹੀ ਸਾਡੇ ਪਿਆਰੇ ਕਲਾਇੰਟ ਹੈਗੇ ਨੇ ਜੀ ਬਲਦੇਵ ਕੌਰ ਸਿੱਧੂ, ਉਹਨਾਂ ਨੇ ਆਰਡਰ ਕੀਤਾ ਸੀਗਾ ਇਹ ਸੂਟ। ਕੈਨੇਡਾ ਤੋਂ ਹੈਗੇ ਨੇ ਜੀ ਉਹ, ਤੇ ਸਾਰੇ ਸੂਟ ਆਪਣੇ ਇਹ ਕੈਨੇਡਾ ਜਾਣਗੇ। ਤੇ ਦੇਖ ਲਓ, ਤੁਹਾਨੂੰ ਸੇਮ ਟੂ ਸੇਮ ਜਿਹੜਾ ਵਰਕ ਹੈ ਫਰੰਟ ਦੇ ਉੱਪਰ ਮਿਲ ਜੂਗਾ, ਸੇਮ ਟੂ ਸੇਮ ਜਿਹੜਾ ਵਰਕ ਹੈ ਇਹ ਦੇਖ ਲਓ ਜੀ ਬੈਕ ਦੇ ਉੱਪਰ। ਇਹ ਤੁਹਾਨੂੰ ਸਾਰੇ ਸੂਟ ਅਸੀਂ ਦਿਖਾ ਰਹੇ ਹਾਂ ਜੀ ਤਾਂ ਕਰਕੇ ਕਿਉਂਕਿ ਛੋਟੇ ਬੱਚਿਆਂ ਦੇ ਆਪਾਂ ਹੋਰ ਤਰ੍ਹਾਂ ਡਿਜ਼ਾਈਨ ਪਾਏ ਨੇ। ਤੇ ਜਿਵੇਂ ਆਪਾਂ ਤੁਹਾਨੂੰ ਇੱਕ ਪਹਿਲਾਂ ਵੱਡਾ ਸੂਟ ਦਿਖਾ ਦਿੰਨੇ ਆ। ਮੈਂ ਵੱਡਾ ਸੂਟ ਫੜਾਇਓ। ਹਾਂਜੀ, ਇਹ ਸੂਟ ਆਪਣਾ ਇੱਕ ਹੀ ਪਹਿਲਾਂ ਬਣ ਕੇ ਗਿਆ ਸੀਗਾ ਤੇ ਉਹਦੇ ਵੱਲੋਂ ਇਹਨਾਂ ਨੇ ਦੇਖ ਕੇ ਇਹ ਸਾਰੇ ਹੁਣ 8 ਸੂਟ ਰੈਡੀ ਕਰਵਾਏ ਨੇ ਜੀ। ਕਲਰ ਬਹੁਤ ਪਿਆਰਾ ਜੀ, ਜੇ ਥੋੜਾ ਬਹੁਤਾ ਕਲਰ ਵੀਡੀਓ ਦੇ ਵਿੱਚ ਥੋੜਾ ਬਹੁਤਾ ਉਨੀ ਇੱਕੀ ਫਰਕ ਵੀ ਹੋਇਆ ਤੇ ਜਿਹੜਾ ਕਲਰ ਆਪਾਂ ਨੇ ਸੇਮ ਟੂ ਸੇਮ ਰੈਡੀ ਕੀਤਾ ਉਹੀ ਤੁਹਾਨੂੰ ਤਿਆਰ ਕਰਕੇ ਦੇਵਾਂਗੇ, ਠੀਕ ਹੈ। ਇਹ ਤਿੰਨ ਤਿੰਨ ਫਲਾਵਰ ਨੇ, ਸੌਰੀ ਜਿਹੜੇ ਬਾਕਸ ਜਿਹੇ ਬਣੇ ਹੋਏ ਨੇ, ਸਿੱਪੀ ਦਾ ਤੇ ਕੱਟਦਾਣੇ ਦਾ ਕੰਮ ਕੀਤਾ ਹੋਇਆ। ਤੇ ਇਦਾਂ ਦੇਖੋ ਨੈਕ ਦੇ ਉੱਪਰ ਪਾਈਪਿੰਗ ਲਗਾ ਕੇ ਇਹਦੀ ਸਟਿਚਿੰਗ ਕੀਤੀ ਹੋਈ ਹੈ। ਫਰੰਟ ਔਰ back same to same work ਰਹੇਗਾ, ਚੈੱਕ ਕਰ ਲਓ ਜੀ। ਜਿਹੜੇ ਵੱਡੇ ਸੂਟ ਨੇ ਜੀ ਉਹਨਾਂ ਦੇ ਉੱਪਰ ਆਪਾਂ ਨੇ ਤਿੰਨ ਤਿੰਨ ਇਹ ਬਾਕਸ ਪਾਏ ਹੋਏ ਨੇ, ਠੀਕ ਹੈ। ਇੱਕ ਉੱਪਰ ਆ ਜਾਊਗਾ, ਦੋ ਸਾਈਡ ਤੇ ਆ ਜਾਣਗੇ। ਬਹੁਤ ਪਿਆਰਾ ਵਰਕ ਹੈ ਜੀ, ਲਾਈਟ weight work ਹੈ, ਜ਼ਿਆਦਾ ਕੁਝ ਹੈਵੀ ਨਹੀਂ ਹੈਗਾ। ਜੇ ਤੁਸੀਂ ਕੁਝ ਹਲਕਾ ਪਹਿਨਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ।
ਨਾਲ ਇਹਦੇ ਦੁਪੱਟਾ ਕੀਤਾ ਹੋਇਆ ਜੀ ਚਨੌਨ ਦਾ, ਗੋਟਾ ਲਗਾਇਆ ਹੋਇਆ ਜੀ ਆਪਾਂ ਨੇ ਕ੍ਰਸ਼ ਦਾ, ਬਰੀਕ ਕ੍ਰਸ਼ ਦਾ, ਜ਼ਿਆਦਾ ਵੱਡਾ ਨਹੀਂ ਹੈਗਾ। ਬਹੁਤ ਸੋਹਣੀ ਇਹਦੀ ਲੁੱਕ ਆ ਰਹੀ ਹੈ ਜੀ ਸੂਟ ਦੀ। ਦੇਖੋ ਜੀ, ਇਹ ਤੁਹਾਨੂੰ ਸਾਰੇ ਸੂਟ ਦਿਖਾ ਦਾਂਗੀ ਜੀ ਮੈਂ, ਠੀਕ ਹੈ। ਇਹ ਨਾਲ ਇਹਦੇ ਸਲਵਾਰ ਰੈਡੀ ਕੀਤੀ ਹੋਈ ਹੈ। ਜਿਹੜਾ ਇਹਦਾ ਸਟੱਫ ਹੈਗਾ ਜੀ ਨੈਚੁਰਲ ਕਰੇਪ ਦਾ, ਤੁਸੀਂ ਪਿਓਰ ਕਰੇਪ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਰਾਈ ਸਿਲਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਸਾਟਨ ਔਰਗੈਂਜ਼ਾ, ਬਹੁਤ ਜ਼ਿਆਦਾ ਫੈਬਰਿਕ ਆਪਣੇ ਕੋਲ ਅਵੇਲੇਬਲ ਹੈਗੇ ਨੇ, ਤੁਸੀਂ ਡਿਫਰੈਂਟ ਡਿਫਰੈਂਟ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਇਹ ਬਿਲਕੁਲ ਛੋਟਾ ਜਿਹਾ ਤੁਹਾਨੂੰ ਸੂਟ ਦਿਖਾਉਂਦੇ ਆ ਜੀ, ਬਿਲਕੁਲ ਛੋਟਾ ਜਿਹਾ ਸੂਟ ਹੈ ਤੇ ਉਹਨਾਂ ਨੇ ਆਪਣੀ ਸ਼ਾਇਦ ਦੋਹਤੀ ਲੱਗਦੀ ਉਹਨਾਂ ਦੀ, ਉਹਨਾਂ ਲਈ ਰੈਡੀ ਕਰਵਾਇਆ। ਜਿਹੜੇ ਛੋਟੇ ਬੱਚਿਆਂ ਦੇ ਆਪਾਂ ਤਿੰਨ ਸੂਟ ਰੈਡੀ ਕੀਤੇ ਨੇ, ਉਹਨਾਂ ਦੇ ਆਪਾਂ ਦੋ ਫਲਾਵਰ ਇਦਾਂ ਪਾਏ ਹੋਏ ਨੇ, ਠੀਕ ਹੈ ਜੀ। ਵਰਕ ਬਿਲਕੁਲ ਸੇਮ ਰਹੂਗਾ ਜੀ ਇਹਨਾਂ ਦਾ, ਫਰੰਟ ਔਰ ਬੈਕ, ਤੇ ਘੇਰੇ ਦੇ ਉੱਪਰ ਮੋਤੀਆਂ ਵਾਲੀ ਲੈਸ ਬਹੁਤ ਪਿਆਰੀ, ਠੀਕ ਹੈ। ਬਿਲਕੁਲ ਛੋਟੀ ਜਿਹੀ ਤੁਹਾਨੂੰ ਇਹਦੇ ਨਾਲ ਸਲਵਾਰ ਦਿਖਾ ਦਿੰਨੇ ਆ, ਠੀਕ ਹੈ। ਬਿਲਕੁਲ ਛੋਟਾ ਜਿਹਾ ਕਿਊਟ ਜਿਹਾ ਦੁਪੱਟਾ। ਤੁਸੀਂ ਇਮੇਜਿਨ ਕਰਕੇ ਦੇਖੋ ਜੀ, ਇਹ ਬੱਚੀ ਕਿੰਨੀ ਪਿਆਰੀ ਲੱਗੇਗੀ ਇਹ ਸੂਟ ਪਾ ਕੇ, ਠੀਕ ਹੈ ਜੀ। ਲਿਓ, ਇਹ ਸੱਤ ਸੂਟ ਉਹਨਾਂ ਨੇ ਇੱਕੋ ਹੀ ਕਲਰ ਦੇ ਉੱਪਰ ਰੈਡੀ ਕਰਵਾਏ ਨੇ, ਜਿਵੇਂ ਕਿ ਉਹਨਾਂ ਦਾ ਇਹ ਪਹਿਲਾਂ ਉਹਨਾਂ ਦਾ ਸੂਟ ਰੈਡੀ ਆਪਾਂ ਕਰਕੇ ਭੇਜਿਆ ਸੀਗਾ। ਫੜਿਓ, ਪਿੰਨ ਲੱਗੀ ਹੋਈ ਇਹਦੇ 'ਚ। Instagram ਲਈ ਇਹਨਾਂ ਦੀ ਰੀਲਸ ਬਣਾਈਆਂ ਸੀਗੀਆਂ, ਤਾਂ ਕਰਕੇ ਪਿੰਨ ਲੱਗੀਆਂ ਹੋਈਆਂ ਸੀਗੀਆਂ, ਠੀਕ ਹੈ ਜੀ। ਦੇਖੋ, ਕਾਫੀ ਸੋਹਣੇ ਸੂਟ ਇਹ ਰੈਡੀ ਹੋਏ ਨੇ। ਬਾਕੀ ਤੁਸੀਂ ਇਹ ਹੀ ਨਹੀਂ ਹੈਗਾ ਵੀ ਤੁਸੀਂ ਸੇਮ ਟੂ ਸੇਮ ਇਹੀ ਡਿਜ਼ਾਈਨ ਕਰਵਾਉਣਾ, ਤੁਸੀਂ ਕੋਈ ਡਿਫਰੈਂਟ ਡਿਜ਼ਾਈਨ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਜੇ ਤੁਸੀਂ ਪੰਜ ਤੋਂ ਸੂਟ ਵੱਧ ਬਣਵਾਉਂਦੇ ਹੋ ਤੁਸੀਂ, ਤਾਂ ਹੀ ਤੁਹਾਨੂੰ ਡਿਸਕਾਊਂਟ ਮਿਲੇਗਾ, ਉਹ ਵੀ ਇੱਕੋ ਡਿਜ਼ਾਈਨ ਦੇ। ਇਹ ਉਹਨਾਂ ਨੇ ਆਪਣੀਆਂ ਬੇਟੀਆਂ ਲਈ ਰੱਖੜੀ ਦੇ ਉੱਪਰ ਬਣਵਾਏ ਨੇ ਜੀ, ਉਹਨਾਂ ਨੂੰ ਦੇਣ ਲਈ। ਬਾਕੀ ਦੇਖ ਲਓ ਜੀ, ਤੁਸੀਂ ਜੇ ਕਹੋ ਅਸੀਂ 4 ਤੋਂ 5 ਮੈਂਬਰ ਨਹੀਂ ਹੈਗੇ, ਤੁਸੀਂ ਆਪਣੇ ਫਰੈਂਡ ਸਰਕਲ ਦੇ ਨਾਲ ਜਾਂ ਤੁਸੀਂ ਆਪਣੀਆਂ ਬੇਟੀਆਂ ਦੇ ਨਾਲ ਜਾਂ ਤੁਸੀਂ ਦਰਾਣੀਆਂ ਜਠਾਣੀਆਂ ਦੇ ਨਾਲ ਤੁਸੀਂ ਮੈਚਿੰਗ ਸੂਟ ਕਿਸੇ ਪਾਰਟੀ ਤੇ, ਫੰਕਸ਼ਨ ਤੇ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਜ਼ਰੂਰ ਆਰਡਰ ਕਰਿਓ ਜੀ, ਠੀਕ ਹੈ। ਇੱਕ ਇਹ ਡਿਫਰੈਂਟ ਕਲਰ ਦਾ, ਇੱਕੋ ਹੀ ਸੂਟ ਉਹਨਾਂ ਨੇ ਇਹ ਡਿਫਰੈਂਟ ਕਲਰ ਦਾ ਬਣਵਾਇਆ ਜੀ। ਬਾਕੀ ਉਹਨਾਂ ਦੇ ਸੱਤ ਸੂਟ ਨੇ ਜਿਹੜੇ ਸੇਮ ਟੂ ਸੇਮ ਕਲਰ ਤੇ ਬਣੇ ਨੇ।
ਠੀਕ ਹੈ ਜੀ, ਨਾਲ ਇਹਦੇ ਸਲਵਾਰ ਕੀਤੀ ਹੋਈ ਹੈ ਰੈਡੀ। ਤੇ ਜਿਹੜੇ ਆਪਾਂ ਨੇ ਇਹਨਾਂ ਦੇ ਉੱਪਰ ਗੋਟੇ ਲਗਾਏ ਹੋਏ ਨੇ, ਸਾਰਿਆਂ ਦੇ ਸੇਮ ਲਗਾਏ ਨੇ, ਕਿਉਂਕਿ ਕਿਸੇ ਦੇ ਮਨ 'ਚ ਆਵੇ ਨਾ ਵੀ ਮੇਰੇ ਵਧੀਆ ਲਾਤਾ, ਉਹਦੇ ਘਟੀਆ ਲਾਤਾ, ਤੇ ਐਵੇਂ ਹਨਾ ਕਈ ਵਾਰੀ ਹੋ ਜਾਂਦਾ। ਦੇਖ ਲਓ, ਬਹੁਤ ਸੋਹਣੇ ਸੂਟ ਤਿਆਰ ਕੀਤੇ ਨੇ। ਬਾਕੀ ਦੇ ਦੋ ਸੂਟ ਇਹ ਤੁਹਾਨੂੰ ਮੈਂ ਫਾਈਨਲ ਲੁੱਕ ਦਿਖਾ ਵੀ ਦਿੰਨੀ ਆ। ਇਦਾਂ ਦੇ ਸੂਟ ਜਦ ਤੁਸੀਂ ਪਹਿਨੋਗੇ, ਇਦਾਂ ਦਾ ਲੁੱਕ ਆਊਗੀ। KAUR-B style suit ਨੇ ਜੀ। Front back same to same work ਰਹੇਗਾ ਇਹਦੇ। ਪਾਈਪਿੰਗ ਲਗਾ ਕੇ ਆਪਾਂ ਇਹਦੀ ਸਟਿਚਿੰਗ ਕੀਤੀ ਹੋਈ ਹੈ। ਬਾਕੀ ਜੇ ਤੁਸੀਂ ਇਹ ਸੂਟ ਅਨਸਟਿਚ ਵੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਸੂਟ ਅਨਸਟਿਚ ਵੀ ਮਿਲ ਜਾਣਗੇ। ਨੈਕਸਟ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਆ। ਆ ਚੱਕ ਚੰਗੀ ਤਰ੍ਹਾਂ ਤੁਹਾਨੂੰ ਸੂਟ ਦਿਖ ਜੂਗਾ ਜੀ। ਇਹ ਆਪਾਂ ਚੱਕ ਦਿੰਨੇ ਆ ਸੂਟ। ਇੱਕ ਆਪਾਂ ਨੇ ਇਹ ਬੋਟਲ ਗ੍ਰੀਨ ਦੇ ਉੱਪਰ ਸੂਟ ਰੈਡੀ ਕੀਤਾ ਜੀ, ਪੈਚ ਵਰਕ ਦੇ ਨਾਲ ਤੇ ਗੋਟੇ ਪੱਤੀ ਦਾ ਇਹਦੇ ਉੱਪਰ ਵਰਕ ਕੀਤਾ ਹੋਇਆ। ਯੈਲੋ ਤੇ ਪਿੰਕ ਕਲਰ ਦਾ ਪੈਚ ਲਗਾ ਕੇ ਬਹੁਤ ਪਿਆਰਾ ਗੋਟੇ ਪੱਤੀ ਦਾ ਕੰਮ ਕੀਤਾ ਹੋਇਆ। ਸੇਮ ਟੂ ਸੇਮ ਬਾਜੂ ਤੇ ਕੰਮ ਆ ਜਾਊਗਾ ਜੀ। ਨੈਕ ਬਹੁਤ ਹੈਵੀ ਹੈ। ਇਹ ਬਹੁਤ ਹੈਵੀ ਸੂਟ ਹੈ, ਪਾਰਟੀ ਵੇਅਰ ਸੂਟ ਹੈ ਜੀ। ਜੇ ਤੁਸੀਂ ਪਾਰਟੀ ਲਈ ਇਹ ਸੂਟ ਬਣਵਾਉਣਾ ਚਾਹੁੰਦੇ ਹੋ ਜਾਂ ਤੁਹਾਨੂੰ ਕੋਈ ਫੰਕਸ਼ਨ ਹੈ ਤਾਂ ਤੁਸੀਂ ਇਹ ਸੂਟ ਬਣਵਾ ਸਕਦੇ ਹੋ। ਤੇ ਸੇਮ ਟੂ ਸੇਮ ਇਹਦਾ ਵਰਕ ਹੈ ਜਿਹੜਾ ਸਲਵਾਰ ਦੇ ਉੱਪਰ ਆ ਜਾਊਗਾ। ਸਟੱਫ ਇਹਦਾ ਹੈਗਾ ਨੈਚੁਰਲ ਕਰੇਪ ਦਾ। ਬਾਕੀ ਜੇ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਦਿੱਤਾ, ਜੇ ਤੁਸੀਂ ਕੋਈ ਕਿਸੇ ਹੋਰ ਸਟੱਫ ਦੇ ਉੱਪਰ ਬਣਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਾਂ ਉਹਦੇ ਉੱਪਰ ਵੀ ਬਣਾ ਦਾਂਗੇ। ਨਾਲ ਇਹਦੇ ਬਣਾਇਆ ਹੋਇਆ ਜੀ ਔਰਗੈਂਜ਼ਾ ਦਾ ਪਿਓਰ ਦਾ ਦੁਪੱਟਾ, ਠੀਕ ਹੈ। ਵਿੱਚ ਦੇਖੋ ਹਲਕੀ ਹਲਕੀ ਬੁੱਟੀ ਵੀ ਪਾਈ ਹੋਈ ਹੈ ਹੈਂਡ ਵਰਕ ਦੀ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਇਹਦੇ ਦੇਖੋ ਗੋਟੇ ਪੱਤੀ ਵਾਂਗੂ ਲੈਸ ਲਗਾਈ ਹੋਈ ਹੈ। ਤੇ ਦੇਖੋ ਇਹਦੀ ਫਿਨਿਸ਼ਿੰਗ ਜਿਹੜੀ ਆਪਾਂ ਨੇ ਸ਼ਿਮਰ ਪੱਟੀ ਦੇ ਨਾਲ ਕੀਤੀ ਹੋਈ ਹੈ ਜੀ, ਚਾਕਾਂ ਦੀ। ਡਸ਼ੀਨ ਦੀ ਨੀਚੇ ਲਾਈਨਿੰਗ ਲਗਾਈ ਹੋਈ ਹੈ। ਜਿੰਨੇ ਵੀ ਸਾਡੇ ਸੂਟ ਬਾਹਰ ਜਾਂਦੇ ਨੇ, ਉਹਨਾਂ ਦੀ ਆਪਾਂ ਜਿਹੜੀ ਡਸ਼ੀਨ ਦੀ ਲਾਈਨਿੰਗ ਯੂਜ਼ ਕਰਦੇ ਹਾਂ। ਠੀਕ ਹੈ ਜੀ, ਵਰਕ ਚੈੱਕ ਕਰ ਲਓ। ਬਾਜੂ ਦਾ ਵੀ ਸੇਮ ਵਰਕ ਹੈ। ਬਾਕੀ ਜੇ ਤੁਸੀਂ ਇਹਨੂੰ ਘੱਟ ਵੱਧ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਉਸ ਹਿਸਾਬ ਨਾਲ ਵੀ ਹੋ ਜਾਊਗਾ, ਜਿਵੇਂ ਬਾਜੂ ਦਾ ਕੰਮ ਕਰਵਾ ਸਕਦੇ ਹੋ ਤੇ ਘੇਰੇ ਦਾ, ਗਲੇ ਦਾ ਤੇ ਪੌਂਚਿਆਂ ਦਾ ਤੁਸੀਂ ਸਕਿਪ ਵੀ ਕਰਵਾ ਸਕਦੇ ਹੋ। ਤੇ ਜੇ ਤੁਹਾਨੂੰ ਇਹ ਸਾਰੇ ਸੂਟ, ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜ਼ਰੂਰ ਆਰਡਰ ਦਿਓ ਜੀ। ਮਿਲਦੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।